ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਇੱਕ ਐਸਾ ਉਪਾਅ ਲੈ ਕੇ ਆਈ ਹਾਂ ਜਿਸ ਦੇ ਨਾਲ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋਣ ਵਾਲੀਆਂ ਹਨ। ਇੱਕ ਐਸਾ ਚਾਬੀ ਦਾ ਤਾਲਾ, ਐਸਾ ਤਾਲਾ ਲੈ ਕੇ ਆਏ ਹਾਂ ਜੋ ਤੁਹਾਡੀ ਬੰਦ ਕਿਸਮਤ ਨੂੰ ਖੋਲ ਦੇਗਾ। ਐਸੀ ਚਮਤਕਾਰੀ ਚਾਬੀ ਲੈ ਕੇ ਆਏ ਹਾਂ ਤੇ ਜਲਦੀ ਨਾਲ ਤਿਆਰ ਹੋ ਜਾਓ, ਆਪਣੀ ਸਾਰੀਆਂ ਪਰੇਸ਼ਾਨੀਆਂ ਨੂੰ ਖਤਮ ਕਰਨ ਦਾ ਤੁਹਾਡਾ ਟਾਈਮ ਆ ਗਿਆ ਹੈ। ਅੱਜ ਦੀ ਵੀਡੀਓ ਨੂੰ ਪੂਰਾ ਅੰਤ ਤੱਕ ਦੇਖੋ, ਕਿਉਂਕਿ ਇਹ ਜਿਹੜਾ ਉਪਾਅ ਹੈ ਇੰਨਾ ਕਾਰਗਰ ਤੇ ਇੰਨਾ ਵਧੀਆ ਉਪਾਅ ਹੈ ਕਿ ਅੱਜ ਤੱਕ ਤੁਸੀਂ ਨਹੀਂ ਸੁਣਿਆ ਹੋਵੇਗਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਇਸ ਉਪਾਅ ਨੂੰ ਆਪਣੀ ਲਾਈਫ ਵਿੱਚ ਸਿਰਫ ਔਰ ਸਿਰਫ ਇੱਕ ਵਾਰ ਹੀ ਕਰਨਾ ਹੈ। ਇੱਕ ਵਾਰ ਇਹ ਉਪਾਅ ਕਰਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਤੁਹਾਡੀ ਜੋ ਬੰਦ ਕਿਸਮਤ ਹੈ, ਜਿਹੜੇ ਲੋਕਾਂ ਨੂੰ ਲੱਗਦਾ ਹੈ ਕਿ ਸਾਡੀ ਤਾਂ ਕਿਸਮਤ ਹੀ ਸੁੱਤੀ ਪਈ ਹੈ, ਜਾਗ ਹੀ ਨਹੀਂ ਰਹੀ ਹੈ, ਲੋਕਾਂ ਦੀ ਤਾਂ ਕਿਸਮਤਾਂ ਕਿੰਨੀਆਂ ਤੇਜ਼ ਹਨ, ਬਸ ਉਹ ਹੁਣ ਤੁਹਾਡਾ ਟਾਈਮ ਖਤਮ ਹੋ ਗਿਆ ਹੈ ਸਮਝ ਲਓ। ਇਸ ਉਪਾਅ ਦੇ ਨਾਲ ਤੁਹਾਡੀ ਬੰਦ ਕਿਸਮਤ ਖੁੱਲਣ ਵਾਲੀ ਹੈ। ਸੋ ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤੇ ਜੇਕਰ ਮੇਰੀ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਵਿੱਚ ਆਪਣਾ ਫੀਡਬੈਕ, ਆਪਣੇ ਵਿਚਾਰ ਜ਼ਰੂਰ ਪਰ ਜ਼ਰੂਰ ਦਿਆ ਕਰੋ ਜੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਉਹ ਕਿਹੜੀ ਚਾਬੀ ਹੈ ਜੋ ਕਿ ਤੁਹਾਡੀ ਕਿਸਮਤ, ਤੁਹਾਡੀ ਸੁੱਤੀ ਕਿਸਮਤ ਦਾ ਦਰਵਾਜ਼ਾ ਖੋਲ੍ਹਣ ਵਾਲੀ ਹੈ। ਇਹ ਉਪਾਅ ਉਹਨਾਂ ਲੋਕਾਂ ਵਾਸਤੇ ਹੈ ਜੋ ਕਿ ਪਰੇਸ਼ਾਨ ਹਨ ਕਿ ਘਰ ਵਿੱਚ ਪੈਸਾ ਨਹੀਂ ਆਉਂਦਾ ਹੈ। ਦੇਖੋ, ਪੈਸਾ ਤਾਂ ਸਭ ਤੋਂ ਪ੍ਰਾਇਮਰੀ ਪ੍ਰੋਬਲਮ ਹੀ ਹੈ, ਹਰ ਉਪਾਅ ਵਿੱਚ ਮੈਨੂੰ ਕਹਿਣਾ ਹੀ ਪੈਂਦਾ ਹੈ, ਕਿਉਂਕਿ ਪੈਸਾ ਤਾਂ ਸਭ ਤੋਂ ਜ਼ਿਆਦਾ ਜ਼ਰੂਰੀ ਸਾਡੀ ਨੀਡ ਵੀ ਹੈ, ਜ਼ਰੂਰਤ ਵੀ ਹੈ ਤੇ ਸਾਡੀ ਪ੍ਰੋਬਲਮ ਦਾ ਸਭ ਤੋਂ ਵੱਡਾ ਕਾਰਨ ਵੀ ਹੈ। ਤੇ ਜਿਨ੍ਹਾਂ ਦੇ ਕੋਲ ਪਰੇਸ਼ਾਨੀ ਹੈ ਪੈਸਿਆਂ ਦੀ, ਉਹ ਇਸ ਉਪਾਅ ਨਾਲ ਦੂਰ ਹੋਏਗੀ। ਜਿਨ੍ਹਾਂ ਦੀ ਨੌਕਰੀ ਨਹੀਂ ਲੱਗ ਰਹੀ, ਨੌਕਰੀ ਨਾ ਲੱਗਣ ਤੋਂ ਪਰੇਸ਼ਾਨ ਹਨ, ਉਹਨਾਂ ਨੂੰ ਵੀ ਨੌਕਰੀ ਲੱਗੇਗੀ। ਐਂਡ ਇਸ ਤੋਂ ਇਲਾਵਾ ਜੇਕਰ ਤੁਹਾਡਾ ਜੋ ਰਿਲੇਸ਼ਨ ਹੈ ਪਤੀ ਪਤਨੀ ਦਾ ਹੋਵੇ ਜਾਂ ਫਿਰ ਬੁਆਏਫ੍ਰੈਂਡ ਗਰਲਫ੍ਰੈਂਡ ਦਾ ਹੋਵੇ ਜਾਂ ਫਿਰ ਘਰ ਵਿੱਚ ਕੋਈ ਵੀ ਰਿਲੇਸ਼ਨ ਪ੍ਰੋਬਲਮ ਹੋਵੇ, ਉਹ ਵੀ ਇਸ ਉਪਾਅ ਨਾਲ ਦੂਰ ਹੋਏਗੀ। ਜਾਂ ਤੁਸੀਂ ਪ੍ਰੈਗਨੈਂਸੀ ਕਨਸੀਵ ਕਰਨਾ ਚਾਹੁੰਦੇ ਹੋ ਤਾਂ ਉਹ ਵੀ ਇਸ ਉਪਾਅ ਨਾਲ ਦੂਰ ਹੋਣ ਵਾਲੀ ਹੈ। ਇਨ ਸ਼ਾਰਟ ਮੈਂ ਤੁਹਾਨੂੰ ਕਹਿ ਦੇਵਾਂ ਕਿ ਤੁਹਾਡੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਹੋਏਗੀ ਤਾਂ ਇਹ ਜਿਹੜਾ ਤਾਲਾ ਚਾਬੀ ਦਾ ਉਪਾਅ ਹੈ ਉਹ ਤੁਹਾਡੀ ਹਰ ਪ੍ਰੋਬਲਮ ਨੂੰ, ਹਰ ਪਰੇਸ਼ਾਨੀ ਨੂੰ ਦੂਰ ਕਰੇਗਾ। ਤਾਂ ਤੁਸੀਂ ਕਰਨਾ ਕੀ ਹੈ, ਇਹ ਉਪਾਅ ਤੁਸੀਂ ਸ਼ੁੱਕਰਵਾਰ ਨੂੰ ਰਾਤ ਨੂੰ ਕਰਨਾ ਹੈ ਤੇ ਤੁਸੀਂ ਇੱਕ ਤਾਲਾ ਚਾਬੀ ਖਰੀਦ ਕੇ ਲਿਆਉਣਾ ਹੈ। ਸਟੀਲ ਦਾ ਤਾਲਾ ਚਾਬੀ ਖਰੀਦਣਾ ਹੈ। ਮੈਂ ਤੁਹਾਨੂੰ ਦੱਸ ਦੇਵਾਂ, ਕਿ ਸਟੀਲ ਦਾ ਹੀ ਤਾਲਾ ਚਾਬੀ ਹੋਣਾ ਚਾਹੀਦਾ ਹੈ, ਪਿੱਤਲ ਦਾ ਨਹੀਂ, ਤਾਂਬੇ ਦਾ ਨਹੀਂ, ਹੋਰ ਕਿਸੇ ਵੀ ਮੈਟਲ ਦਾ ਨਹੀਂ, ਓਨਲੀ ਔਰ ਓਨਲੀ ਸਟੀਲ ਦਾ ਤਾਲਾ ਚਾਬੀ ਖਰੀਦ ਕੇ ਲੈ ਆਓ। ਕਿਉਂਕਿ ਇਹ ਉਪਾਅ ਅਸੀਂ ਸ਼ੁੱਕਰਵਾਰ ਰਾਤ ਨੂੰ ਕਰਨਾ ਹੈ, ਇਸ ਕਰਕੇ ਤੁਸੀਂ ਸ਼ੁੱਕਰਵਾਰ ਨੂੰ ਸਵੇਰੇ ਜਾਂ ਵੀਰਵਾਰ ਨੂੰ, ਮਤਲਬ ਕਹਿੰਦਾ ਕਿ ਸ਼ੁੱਕਰਵਾਰ ਰਾਤ ਆਉਣ ਤੋਂ ਪਹਿਲੇ ਤੁਹਾਡੇ ਘਰ ਵਿੱਚ ਇਹ ਤਾਲਾ ਚਾਬੀ ਆ ਜਾਣੀ ਚਾਹੀਦੀ ਹੈ। ਤਾਲਾ ਚਾਬੀ ਜਦੋਂ ਤੁਸੀਂ ਖਰੀਦਣ ਜਾਣਾ ਹੈ, ਉਸ ਵੇਲੇ ਵੀ ਤੁਸੀਂ ਇੱਕ ਗੱਲ ਦਾ ਬਹੁਤ ਧਿਆਨ ਰੱਖਣਾ ਹੈ। ਜਦੋਂ ਤੁਸੀਂ ਦੁਕਾਨਦਾਰ ਤੋਂ ਤਾਲਾ ਚਾਬੀ ਖਰੀਦੋਗੇ, ਤਾਲਾ ਚਾਬੀ ਕੋਈ ਵੀ ਸਾਈਜ਼ ਦਾ ਹੋ ਸਕਦਾ, ਛੋਟਾ, ਵੱਡਾ, ਮੀਡੀਅਮ, ਕੋਈ ਵੀ। ਜਦੋਂ ਦੁਕਾਨਦਾਰ ਤੋਂ ਤਾਲਾ ਚਾਬੀ ਖਰੀਦੋਗੇ ਤਾਂ ਉਸ ਨੂੰ ਤੁਸੀਂ ਬੋਲਣਾ ਕਿ ਮੈਨੂੰ ਇਸ ਤਾਲੇ ਚਾਬੀ ਨੂੰ ਇੱਕ ਵਾਰੀ ਖੋਲ ਕੇ ਔਰ ਇੱਕ ਵਾਰੀ ਬੰਦ ਕਰਕੇ ਦਿਖਾ। ਉਹ ਤਾਂ ਵੈਸੇ ਵੀ ਦੁਕਾਨਦਾਰ ਦਿਖਾਉਂਦੇ ਹੀ ਹੈ, ਪਰ ਸਪੈਸ਼ਲੀ ਅਗਰ ਨਹੀਂ ਦਿਖਾਇਆ ਹੈ ਤਾਂ ਤੁਸੀਂ ਖੋਲ ਕੇ, ਕਹਿਣ ਦਾ ਮਤਲਬ ਹੈ ਕਿ ਤੁਸੀਂ ਉਹ ਤਾਲਾ ਚਾਬੀ ਖੋਲ ਕੇ ਚੈੱਕ ਨਹੀਂ ਕਰਨਾ ਹੈ ਕਿ ਇੱਕ ਵਾਰੀ ਖੋਲ੍ਹ ਲਿਆ, ਬੰਦ ਕਰ ਲਿਆ, ਇਸ ਤਰ੍ਹਾਂ ਨਹੀਂ। ਉਹ ਦੁਕਾਨਦਾਰ ਤੋਂ ਇੱਕ ਵਾਰੀ ਤਾਲੇ ਨੂੰ ਚਾਬੀ ਨਾਲ ਤਾਲਾ ਖੁਲਵਾਉਣਾ ਹੈ, ਫਿਰ ਉਸ ਨੂੰ ਬੰਦ ਕਰਨਾ ਹੈ ਤੇ ਬਾਕਸ ਵਿੱਚ ਪਾ ਕੇ ਤੁਸੀਂ ਇਹ ਤਾਲਾ ਚਾਬੀ ਖਰੀਦ ਕੇ ਘਰ ਲੈ ਆਉਣਾ ਹੈ। ਫਿਰ ਘਰ ਵਿੱਚ ਇਹ ਤਾਲਾ ਚਾਬੀ ਲਿਆਉਣ ਤੋਂ ਬਾਅਦ ਤੁਸੀਂ ਰਾਤ ਨੂੰ, ਸ਼ੁੱਕਰਵਾਰ ਦੀ ਰਾਤ ਨੂੰ ਇਸ ਤਾਲਾ ਚਾਬੀ ਨੂੰ ਆਪਣੇ ਸਰਾਣੇ ਦੇ ਕੋਲ ਰੱਖ ਕੇ ਸੋ ਜਾਣਾ ਹੈ। ਧਿਆਨ ਨਾਲ ਸੁਣ ਲੈਣਾ, ਆਪਣੇ ਸਿਰਹਾਣੇ ਦੇ ਕੋਲ ਰੱਖ ਕੇ ਇਸ ਤਾਲਾ ਚਾਬੀ ਨੂੰ ਸੋ ਜਾਣਾ ਹੈ, ਨਾ ਖੋਲ੍ਹਣਾ ਹੈ, ਨਾ ਬੰਦ ਕਰਨਾ, ਕੁਝ ਵੀ ਨਹੀਂ ਕਰਨਾ, ਠੀਕ ਹੈ। ਫਿਰ ਸਵੇਰੇ ਉੱਠ ਕੇ ਸ਼ਨੀਵਾਰ ਨੂੰ ਜਦੋਂ ਤੁਸੀਂ ਸਵੇਰੇ ਉੱਠੋਗੇ, ਨਹਾ ਧੋ ਕੇ ਤੁਸੀਂ ਇਸ ਤਾਲੇ ਚਾਬੀ ਨੂੰ ਜਿਹੜੇ ਬਾਕਸ ਵਿੱਚ ਖਰੀਦ ਕੇ ਲਿਆਏ ਸੀ ਉਸ ਬਾਕਸ ਵਿੱਚ ਪਾ ਕੇ ਜਾ ਕੇ ਜਿਹੜੇ ਵੀ ਧਾਰਮਿਕ ਸਥਾਨ ਨੂੰ ਤੁਸੀਂ ਮੰਨਦੇ ਹੋ ਉੱਥੇ ਜਾ ਕੇ ਇੱਕ ਜਗ੍ਹਾ ਤੇ ਜਾ ਕੇ ਤੁਸੀਂ ਰੱਖ ਕੇ ਆ ਜਾਣਾ ਹੈ, ਠੀਕ ਹੈ। ਬਸ ਰੱਖ ਕੇ ਸਿੱਧਾ ਤੁਸੀਂ ਘਰ ਆਣਾ ਹੈ, ਪਿੱਛੇ ਮੁੜ ਕੇ ਨਹੀਂ ਦੇਖਣਾ ਹੈ। ਬਸ ਇਹ ਕੰਮ ਤੁਸੀਂ ਕਰਨਾ ਹੈ। ਹੁਣ ਹੋਏਗਾ ਕਿ ਜਿਸ ਵੇਲੇ ਉਹ ਤਾਲਾ ਚਾਬੀ ਦੇ ਉੱਤੇ ਜਿਸ ਦੀ ਵੀ ਨਜ਼ਰ ਪਏਗੀ, ਉਹ ਦੇਖੇਗਾ ਕਿ ਨਵਾਂ ਤਾਲਾ ਚਾਬੀ ਹੈ। ਉਹ ਇਨਸਾਨ ਕੋਈ ਵੀ ਹੋਏਗਾ, ਉਹ ਤੁਹਾਡੇ ਤਾਲਾ ਚਾਬੀ ਨੂੰ ਖੋਲ ਕੇ ਦੇਖੇਗਾ ਤੇ ਜਿਸ ਵੇਲੇ ਉਹ ਕਿਸੇ ਨੇ ਵੀ ਤੁਹਾਡੇ ਉਸ ਤਾਲਾ ਚਾਬੀ ਨੂੰ ਖੋਲ ਲਿਆ ਤੇ ਉਸ ਵੇਲੇ ਤੁਹਾਡੀ ਕਿਸਮਤ ਖੁੱਲ ਜਾਣੀ ਹੈ। ਬਹੁਤ ਹੀ ਸਟੀਕ ਉਪਾਅ ਹੈ ਜੀ। ਇਹ ਨਹੀਂ ਹੈ ਕਿ ਉਹ ਬੰਦਾ ਜਿਹੜਾ ਖੋਲੇਗਾ, ਕਈ ਲੋਕ ਮੈਨੂੰ ਪੁੱਛਦੇ ਹਨ ਕਿ ਉਹਦੇ ਉੱਤੇ ਮਾੜਾ ਅਸਰ ਹੋ ਜਾਏਗਾ। ਨਹੀਂ, ਉਹਦੇ ਉੱਤੇ ਕਿਵੇਂ ਹੋਏਗਾ? ਹੋ ਸਕਦਾ ਹੈ ਕਿ ਉਹ ਬੰਦਾ ਤੁਹਾਡਾ ਤਾਲਾ ਚਾਬੀ ਖੋਲੇ ਜਿਹਦੀ ਤਾਂ ਆਲਰੇਡੀ ਕਿਸਮਤ ਚਮਕੀ ਹੋਵੇ, ਫਿਰ ਤਾਂ ਤੁਹਾਨੂੰ ਡਬਲ ਹੋ ਜਾਏਗਾ। ਉਹ ਬੰਦੇ ਦੀ ਵੀ ਕਿਸਮਤ ਤੁਹਾਡੇ ਨਾਲ ਲੱਗ ਜਾਏਗੀ ਤੇ ਤੁਹਾਡੀ ਵੀ ਕਿਸਮਤ ਖੁੱਲ ਜਾਏਗੀ। ਕਹਿਣ ਦਾ ਮਤਲਬ ਉਹ ਬੰਦਾ ਜੋ ਤੁਹਾਡੀ ਤਾਲਾ ਖੋਲੇਗਾ ਉਸ ਦੇ ਉੱਤੇ ਕੋਈ ਫਰਕ ਨਹੀਂ ਪੈਣ ਵਾਲਾ। ਫਰਕ ਪਏਗਾ ਤਾਂ ਸਿਰਫ ਔਰ ਸਿਰਫ ਤੁਹਾਡੇ ਉੱਤੇ, ਜੋ ਤੁਹਾਡੀ ਕਿਸਮਤ ਬੰਦ ਸੀ, ਤੁਹਾਡੀ ਕਿਸਮਤ ਸੁੱਤੀ ਪਈ ਸੀ, ਉਹ ਕਿਸਮਤ ਖੁੱਲ ਜਾਏਗੀ। ਇਹ ਤਾਂ ਹੋ ਗਿਆ ਪਹਿਲਾ ਉਪਾਅ।
ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ ਦੂਸਰਾ ਉਪਾਅ। ਇਹ ਵੀ ਤਾਲੇ ਚਾਬੀ ਦਾ ਦੂਸਰਾ ਉਪਾਅ ਹੈ, ਪਰ ਇਹ ਉਪਾਅ ਜਿਹੜਾ ਹੈ, ਇਹ ਸਾਡੇ ਹੱਥ ਵਿੱਚ ਹੈ। ਹੱਥ ਵਿੱਚ ਦਾ ਮਤਲਬ ਹੈ ਕਿ ਅਸੀਂ ਇਸ ਵਿੱਚ ਆਪਣੀ ਇੱਕ ਵਿਸ਼ ਪੂਰੀ ਕਰ ਸਕਦੇ ਹਾਂ। ਇਸ ਉਪਾਅ ਦੇ ਅੰਦਰ ਤੁਸੀਂ ਕੋਈ ਵੀ ਇੱਕ ਵਿਸ਼ ਸੋਚ ਲਓ ਕਿ ਜਿਸ ਤਰ੍ਹਾਂ ਕਿ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਨੌਕਰੀ ਲੱਗ ਜਾਵੇ, ਠੀਕ ਹੈ, ਇੱਕ ਹੀ ਵਿਸ਼ ਸੋਚਣੀ ਹੈ। ਜਾਂ ਕੋਈ ਚਾਹ ਰਿਹਾ ਹੈ ਕਿ ਉਹ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ ਹੈ, ਤਾਂ ਉਹ ਲਿਖ ਸਕਦਾ ਹੈ ਕਿ ਕਨਸੀਵ ਹੋ ਜਾਏ। ਸਾਡੇ ਘਰ ਵਿੱਚ ਦੁੱਖ ਕਲੇਸ਼ ਹੋ ਰਹੇ ਹਨ, ਉਹ ਦੂਰ ਹੋ ਜਾਣ, ਪਤੀ ਪਤਨੀ ਵਿੱਚ ਪਿਆਰ ਹੋ ਜਾਵੇ। ਇਸ ਤਰ੍ਹਾਂ ਦੇ ਜਿਹੜੇ ਕੋਈ ਵੀ ਵਿਸ਼ ਹੈ ਤੁਸੀਂ ਮੰਗ ਸਕਦੇ ਹੋ, ਜਾਂ ਪੈਸੇ ਸੰਬੰਧੀ ਜੋ ਵੀ ਹੈ ਤੁਸੀਂ ਲਿਖ ਸਕਦੇ ਹੋ। ਕਰਨਾ ਕੀ ਹੈ? ਕਰਨਾ ਸ਼ੁੱਕਰਵਾਰ ਰਾਤ ਨੂੰ ਹੀ ਹੈ। ਤਾਲਾ ਚਾਬੀ ਆਪਣੇ ਸਰਾਣੇ ਦੇ ਕੋਲ ਰੱਖ ਕੇ ਇੱਕ ਪਲੇਨ ਕਾਗਜ਼ ਲੈਣਾ ਹੈ, ਠੀਕ ਹੈ। ਇੱਕ ਪਲੇਨ ਕਾਗਜ਼ ਲੈ ਕੇ ਉਹਦੇ ਉੱਪਰ ਲਿਖਣਾ ਨਹੀਂ ਹੈ, ਸਿਰਫ ਔਰ ਸਿਰਫ ਪੈਨ ਨਾਲ ਤੁਸੀਂ ਜਾਂ ਆਪਣੀ ਹੱਥ ਦੀ ਉਂਗਲੀ ਦਾ ਵੀ ਯੂਜ਼ ਕਰ ਸਕਦੇ ਹੋ। ਹਵਾ ਵਿੱਚ, ਮਤਲਬ ਅਸੀਂ ਕਾਗਜ਼ ਦੇ ਉੱਪਰ ਲਿਖਣਾ ਨਹੀਂ ਹੈ, ਹਵਾ ਵਿੱਚ ਹੀ ਲਿਖਣਾ ਹੈ, ਕਿਸੇ ਨੂੰ ਨਜ਼ਰ ਨਹੀਂ ਆਉਣਾ ਚਾਹੀਦਾ। ਮਤਲਬ ਸਿੰਪਲ ਭਾਸ਼ਾ ਵਿੱਚ ਬੋਲਾਂ ਤਾਂ ਕਿ ਉਸ ਕਾਗਜ਼ ਤੇ ਉਹ ਨਜ਼ਰ ਨਹੀਂ ਆਉਣਾ ਚਾਹੀਦਾ ਕਿ ਅਸੀਂ ਇਹ ਲਿਖਿਆ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਕੀ ਲਿਖਿਆ ਹੈ। ਜੋ ਵੀ ਤੁਹਾਡੀ ਇੱਛਾ ਹੈ, ਤੁਸੀਂ ਚਾਹੁੰਦੇ ਹੋ ਕਿ ਪੂਰੀ ਹੋ ਜਾਵੇ, ਉਹ ਇੱਛਾ ਤੁਸੀਂ ਆਪਣੀ ਲਿਖ ਦੇਣੀ ਹੈ ਤੇ ਉਹਨੂੰ ਵੀ ਤੁਸੀਂ ਆਪਣੇ ਤਾਲਾ ਚਾਬੀ ਦੇ ਨਾਲ ਹੀ ਇਸ ਕਾਗਜ਼ ਨੂੰ ਵੀ ਰੱਖ ਕੇ ਰਾਤੀ ਸੋ ਜਾਣਾ ਹੈ। ਸਵੇਰੇ ਉੱਠ ਕੇ ਉਸੇ ਤਰ੍ਹਾਂ ਹੀ ਸ਼ਨੀਵਾਰ ਨੂੰ ਨਹਾ ਧੋ ਕੇ ਇਸ ਤਾਲਾ ਚਾਬੀ ਨੂੰ ਤੁਸੀਂ ਆਪਣੇ ਕਿਸੇ ਧਾਰਮਿਕ ਸਥਾਨ ਤੇ ਜਾ ਕੇ ਨਹੀਂ ਰੱਖਣਾ ਹੈ, ਬਲਕਿ ਇਸ ਨੂੰ ਘਰ ਦੇ ਵਿੱਚ, ਤੁਹਾਡੇ ਘਰ ਵਿੱਚ ਜਿਹੜਾ ਵੀ ਕੋਈ ਛੋਟਾ ਬੱਚਾ ਹੋਏਗਾ ਜੋ ਕਿ ਇਹ ਖੋਲ ਸਕਦਾ ਹੋਵੇ ਤਾਲਾ, ਉਹਨਾਂ ਬੱਚਾ ਵੱਡਾ ਚਾਹੀਦਾ ਹੈ, ਉਹਦੇ ਹੱਥੋਂ ਤੁਸੀਂ ਇਹ ਤਾਲਾ ਖੁਲਵਾਉਣਾ ਹੈ, ਕਿਉਂਕਿ ਬੱਚਿਆਂ ਦੇ ਅੰਦਰ ਪਰਮਾਤਮਾ ਵਾਸ ਕਰਦਾ ਹੈ। ਜਿਸ ਵੇਲੇ ਉਹ ਬੱਚਾ ਤੁਹਾਡਾ ਇਹ ਤਾਲੇ ਚਾਬੀ ਦੇ ਨਾਲ ਉਹ ਤਾਲਾ ਖੋਲ ਦੇਗਾ ਤੇ ਜਿਹੜੀ ਤੁਸੀਂ ਉਹ ਕਾਗਜ਼ ਦੇ ਉੱਤੇ ਵਿਸ਼ ਲਿਖੀ ਸੀ, ਸਮਝ ਲੈਣਾ ਕੁਝ ਹੀ ਦਿਨਾਂ ਵਿੱਚ ਉਹ ਪੂਰੀ ਦੀ ਪੂਰੀ ਹੋ ਜਾਏਗੀ।
ਬੜੇ ਹੀ ਦੋਨੋਂ ਵਧੀਆ ਉਪਾਅ ਹਨ ਤੇ ਬਹੁਤ ਹੀ ਜ਼ਿਆਦਾ ਸ਼ਕਤੀਸ਼ਾਲੀ ਉਪਾਅ ਹਨ। ਮਨ ਵਿੱਚ ਸ਼ਰਧਾ ਲੈ ਕੇ, ਵਿਸ਼ਵਾਸ ਲੈ ਕੇ ਇਹ ਦੋਨੋਂ ਉਪਾਅ ਕਰੋ ਤੇ ਜਲਦੀ ਤੋਂ ਜਲਦੀ ਮੈਨੂੰ ਕਮੈਂਟ ਵਿੱਚ ਦੱਸੋ ਕਿ ਤੁਹਾਡੇ ਉੱਤੇ ਇਸ ਦਾ ਕੀ ਅਸਰ ਹੋਇਆ ਹੈ। ਅੱਜ ਦੇ ਵਾਸਤੇ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।